ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਤਿੰਨ ਰੰਗਾਂ ਵਿੱਚ ਸ਼ਿਮਰ ਦੀ ਸ਼ਰਟ ਵਾਲੀ ਆਉਣਗੀਆਂ, 3100 ਰੁਪਏ ਦਾ ਰੇਟ ਹੈ। ਇਹਨਾਂ ਵਿੱਚ ਫਿਲਹਾਲ ਮੇਰੇ ਕੋਲ ਤਿੰਨ ਸੂਟ ਆਏ ਨੇ, ਤਿੰਨ ਰੰਗਾਂ ਵਿੱਚ ਸੂਟ ਆਏ ਨੇ। ਸਿੰਗਲ ਕਲਰ ਵਿੱਚ ਲਵੈਂਡਰ ਟੋਨ ਦਾ ਕਰਸ਼ਟ ਔਰਗੈਂਜ਼ਾ ਸਿਲਕ ਦਾ ਐਮਬ੍ਰੋਇਡਰ ਸੂਟ ਆਏਗਾ, ਕਰਸ਼ਟ ਔਰਗੈਂਜ਼ਾ ਸਿਲਕ ਐਮਬ੍ਰੋਇਡਰੀ ਦੁਪੱਟਾ ਆਏਗਾ, ਮਾਡਲ ਸਿਲਕ ਬਾਟਮ ਆਏਗਾ। ਇਹਦਾ ਪ੍ਰਾਈਸ 1770 ਰੁਪਏ ਹੈ। ਦੋ ਰੰਗਾਂ ਵਿੱਚ ਆਏਗਾ, ਇੱਕ ਤਾਂ ਤੁਹਾਨੂੰ ਸਕਾਈ ਬਲੂ ਟੋਨ ਵਿੱਚ ਮਿਲ ਜੇਗਾ, ਇੱਕ ਲਵੈਂਡਰ ਵਿੱਚ। ਬਹੁਤ ਪਿਆਰਾ ਦੁਪੱਟਾ, ਹੈਵੀ ਹੈ, ਘੇਰੇ 'ਤੇ ਵਰਕ ਹੋਇਆ ਹੈ, ਪੈਚ ਵਰਕ ਹੋਇਆ, ਨਾਲ ਕੱਟ ਵਰਕ ਹੈ ਦੁਪੱਟੇ 'ਤੇ। ਇਹਦੇ ਵਿੱਚ ਸੌਰੀ ਤਿੰਨ ਰੰਗ ਨੇ, ਲਵੈਂਡਰ, ਸਕਾਈ ਬਲੂ, ਯੈਲੋ। ਅਤੇ ਇਹਨਾਂ ਦੀ ਅਗਰ ਹੋਰ ਕੋਈ ਇਨਫੋਰਮੇਸ਼ਨ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਪੁੱਛੋ, ਇਹਨਾਂ ਦੀ ਵੀਡੀਓ ਹੈਗੀ ਹੈ, ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰ ਦਿਆਂਗੀ ਨੰਬਰ 'ਤੇ। ਇਹ ਜਿਹੜਾ ਚਾਰ ਰੰਗਾਂ ਵਿੱਚ ਬਹੁਤ ਹੀ ਪਿਆਰਾ ਸੂਟ ਮਾਡਲ ਸਿਲਕ ਦਾ, ਮੋਡਾਲ ਸਿਲਕ ਦਾ ਫੈਬਰਿਕ ਹੈ, ਔਰਗੈਂਜ਼ਾ ਦਾ ਦੁਪੱਟਾ ਹੈ, ਕਾਟਨ ਦਾ ਬਾਟਮ ਹੈ, 1400 ਰੁਪਏ ਦਾ ਰੇਟ ਹੈ। ਇਹ ਤੁਹਾਨੂੰ ਸੂਟ ਮਿਲ ਜੇਗਾ ਚਾਰ ਰੰਗਾਂ ਵਿੱਚ। ਰੰਗ ਚਾਰੇ ਬਹੁਤ ਸੋਹਣੇ ਅਤੇ ਪਿਆਰੇ ਨੇ, ਇੱਕ ਤੋਂ ਇੱਕ ਰੰਗ ਨੇ, ਪਿਆਰੇ ਨੇ, ਲਾਈਟ ਪੇਸਟਲ ਟੋਨ ਵਿੱਚ ਇਹ ਸੂਟ ਆਉਣਗੇ। ਬਾਕੀ ਅਗਰ ਤੁਸੀਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। 4100 ਰੁਪਿਆਂ ਦੇ ਵਿੱਚ ਤੁਹਾਨੂੰ ਖੀਨ ਖਾਪ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਿਹਾ ਫੈਬਰਿਕ, ਉਹਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਰੰਗ ਬੜੇ ਪਿਆਰੇ ਨੇ, ਫੁੱਲ ਹੈਵੀ ਹੈ, ਬਾਟਮ ਬੜਾ ਪਿਆਰਾ, ਜਿੰਨਾ ਵੀ ਹੋਇਆ ਵਰਕ ਸਾਰਾ ਹੈਂਡ ਵਰਕ ਹੈ। ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲ ਜੇਗਾ। ਸੋਹਣੇ ਰੰਗ ਨੇ, ਸਟਾਈਲਿਸ਼ ਨੇ, ਬਹੁਤ ਪਿਆਰੇ ਨੇ ਅਤੇ ਰੋਇਲ ਲੁੱਕ ਦੇਣ ਵਾਲੀਆਂ ਇਹ ਕਲੈਕਸ਼ਨਾਂ ਨੇ। ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਸੂਟ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਟੋਟਲੀ ਅਵੇਲੇਬਲ ਨੇ। 2000 ਰੁਪਏ ਦੇ ਵਿੱਚ ਔਰਗੈਂਜ਼ਾ ਦੀ ਤੁਹਾਨੂੰ ਸ਼ਰਟ ਮਿਲੇਗੀ, ਸ਼ਿਫੋਨ ਦਾ, ਪਿਓਰ ਸ਼ਿਫੋਨ ਦਾ ਇਹਦਾ ਦੁਪੱਟਾ ਆਏਗਾ, ਸ਼ੈਂਡੋਨ ਦਾ ਬਾਟਮ ਆਏਗਾ, ਪਲੇਨ ਬਾਟਮ ਹੈ। ਸ਼ਰਟ 2.5 ਮੀਟਰ ਤੋਂ ਉੱਪਰ ਦੀ ਹੈ, ਲੈਂਥ ਕਾਫੀ ਹੈ, ਬਹੁਤ ਪਿਆਰਾ ਵਰਕ ਹੋਇਆ, ਮਿਰਰ ਵਰਕ ਦੁਪੱਟੇ 'ਤੇ ਸ਼ਰਟ 'ਤੇ ਹੋਇਆ। 2000 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਆਉਣਗੇ। ਦੁਪੱਟਾ ਪਿਓਰ ਸ਼ਿਫੋਨ ਦਾ, ਸ਼ਿਫੋਨ ਦੇ ਦੁਪੱਟੇ ਨੂੰ ਸਾਰੇ ਹੀ ਬੜਾ ਪਸੰਦ ਕਰਦੇ ਨੇ, ਬਹੁਤ ਵਧੀਆ ਹੁੰਦਾ। ਇਹਦਾ ਬਾਟਮ ਤੁਹਾਨੂੰ 2.5 ਮੀਟਰ ਦਾ ਵੱਡੇ ਬਰ ਦੇ ਨਾਲ ਪਲੇਨ ਮਿਲੇਗਾ। ਪਿਕਚਰ ਇਹਦੀਆਂ ਜਿੰਨੀਆਂ ਵੀ ਕਲੋਜ਼ ਤੋਂ ਜਾਂ ਥੋੜ੍ਹੀਆਂ ਦੂਰ ਤੋਂ ਹੈਗੀਆਂ ਨੇ, ਸਾਰੀਆਂ ਮੈਂ ਇੱਥੇ ਸ਼ੇਅਰ ਕਰ ਦਿੱਤੀਆਂ ਨੇ ਕਿ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਨਫਿਊਜ਼ਨ ਨਾ ਰਹੇ ਕਿ ਜਿਹੜੀ ਲੁੱਕ ਹੈ ਇਹਦੀ ਉਹ ਦੂਰੋਂ ਜਾਂ ਨੇੜਿਓਂ ਕਿਵੇਂ ਦੀ ਆਉਂਦੀ ਹੈ। ਬਹੁਤ ਪਿਆਰੇ ਦੁਪੱਟੇ ਦੇ ਨਾਲ ਇਹ ਸੂਟ ਆਏ ਨੇ, ਚਾਰ ਰੰਗਾਂ ਦੇ ਵਿੱਚ ਇਹ ਸੂਟ ਆਏ ਨੇ। 2800 ਰੁਪਏ ਦਾ ਰੇਟ ਹੈ। ਸ਼ਿਮਰ ਹੈ ਸੂਟ ਦਾ ਫੈਬਰਿਕ ਅਤੇ ਔਰਗੈਂਜ਼ਾ ਦਾ ਤੁਹਾਨੂੰ ਦੁਪੱਟਾ ਮਿਲੇਗਾ। ਬੜਾ ਬਹੁਤ ਪਿਆਰਾ ਇਹਦਾ ਦੁਪੱਟਾ ਆਇਆ ਹੈ।
ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ, ਸਾਰੇ ਦੇ ਸਾਰੇ ਅਵੇਲੇਬਲ ਨੇ। ਰੰਗ, ਡਿਜ਼ਾਈਨ ਜੋ ਵੀ ਐਡ ਕੀਤੇ ਨੇ, ਸਾਰੇ ਹੀ ਅਵੇਲੇਬਲ ਨੇ। ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ 6239245750 ਦਿੱਤਾ ਹੈ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਇਹ ਅਲਰਬੀਹਾ ਦੀ ਆਫਰ ਵਿੱਚ ਕਲੈਕਸ਼ਨ ਆਈਆਂ ਨੇ। 450 ਦੇ ਵਿੱਚ ਵੈਲਵਟ ਦਾ ਤੁਹਾਨੂੰ ਫੁੱਲ ਵੈਲਵਟ ਦਾ ਸੂਟ ਮਿਲੇਗਾ। ਦੁਪੱਟਾ ਵੀ ਵੈਲਵਟ ਦਾ, ਸ਼ਰਟ, ਬਾਟਮ ਤਿੰਨੋਂ ਚੀਜ਼ਾਂ ਤੁਹਾਨੂੰ ਵੈਲਵਟ ਦੀਆਂ ਮਿਲਣਗੀਆਂ। ਰੰਗ ਇਹਦੇ ਵਿੱਚ ਸਾਰੇ ਅਵੇਲੇਬਲ ਨੇ ਜਿੰਨੇ ਵੀ ਇੱਥੇ ਐਡ ਕੀਤੇ ਨੇ। ਬਹੁਤ ਜ਼ਿਆਦਾ ਘੱਟ ਰੇਟ 'ਤੇ ਸੂਟ ਆਏ ਨੇ। ਸ਼ਿਪਿੰਗ ਜਿਹੜੀ ਇਹਨਾਂ 'ਤੇ ਬਿਲਕੁਲ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹਨ। ਬਾਟਮ ਵੀ ਇਹਨਾਂ ਦਾ ਤੁਹਾਨੂੰ ਜਿਹੜਾ ਪ੍ਰਿੰਟਡ ਮਿਲੇਗਾ। ਰੰਗ ਜਿਹੜੇ ਨੇ ਉਹ ਸਾਰਿਆਂ ਦੀ ਪਸੰਦ ਦੇ ਲਏ ਗਏ ਨੇ, ਸਾਰੇ ਹੀ ਰੰਗ ਬਹੁਤ ਪਿਆਰੇ ਨੇ। ਪਹਿਲੀ ਜਿਹੜੀ ਕਲੈਕਸ਼ਨ ਸੀ ਉਹ ਤੁਹਾਨੂੰ ਵੈਲਵਟ ਵਿੱਚ ਮਿਲੇਗੀ। ਇਹ ਵਾਲੇ ਜਿਹੜੇ ਹੁਣ ਸੂਟ ਚੱਲ ਰਹੇ ਨੇ, ਇਹ ਤੁਹਾਨੂੰ ਮਿਲ ਜਾਣਗੇ ਪਸ਼ਮੀਨਾ ਦੇ ਵਿੱਚ ਅਤੇ ਇਹ ਵਾਲੇ ਸੂਟ ਤੁਹਾਨੂੰ ਮਿਲਣਗੇ 430 ਰੁਪਿਆਂ ਦੇ ਵਿੱਚ। ਜਿਹੜੀ ਪਹਿਲਾਂ ਕਲੈਕਸ਼ਨ ਆਈ ਸੀ ਉਹ 450 ਦੀ ਸੀ, ਇਹ ਤੁਹਾਨੂੰ 430 ਰੁਪਿਆਂ ਦੇ ਵਿੱਚ ਪਸ਼ਮੀਨਾ ਦੀ ਸ਼ਰਟ, ਪਸ਼ਮੀਨਾ ਦਾ ਪਲੇਨ ਬਾਟਮ ਅਤੇ ਪਸ਼ਮੀਨਾ ਦਾ ਹੀ ਦੁਪੱਟਾ ਮਿਲੇਗਾ। ਸ਼ਰਟ 'ਤੇ ਪ੍ਰਿੰਟ ਹੈ, ਦੁਪੱਟੇ 'ਤੇ ਪ੍ਰਿੰਟ ਹੈ ਅਤੇ ਜਿਹੜਾ ਬਾਟਮ ਆਏਗਾ ਸੈਲਫ ਪ੍ਰਿੰਟ ਨਾਲ ਆਏਗਾ, ਪਲੇਨ ਨਹੀਂ ਹੈ ਸਭ ਨਾਲ, ਕੁਛ ਨਾਲ ਸੈਲਫ ਪ੍ਰਿੰਟ ਨਾਲ ਆਏਗਾ। ਇਹ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਸੂਟ ਐਡ ਕੀਤੇ ਨੇ, ਸਾਰੇ ਸੂਟ ਅਵੇਲੇਬਲ ਨੇ ਅਤੇ ਜਿੰਨਾ ਰੇਟ ਸਭ ਦੇ ਸੂਟਾਂ ਦਾ ਮੈਂ ਦੱਸਿਆ ਉਹੀ ਫਾਈਨਲ ਰੇਟ ਲੱਗੇਗਾ। ਇਸ ਤੋਂ ਇਲਾਵਾ ਹੋਰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜਿੰਨੇ ਵੀ ਕਲੈਕਸ਼ਨ ਐਡ ਕੀਤੀਆਂ ਨੇ ਉਹਨਾਂ ਦਾ ਇਹੀ ਰੇਟ ਹੈ। ਸਮਰ ਸੀਜ਼ਨ ਸਟਾਰਟ ਹੋ ਰਿਹਾ, ਵਿੰਟਰ ਜਾ ਰਿਹਾ, ਇਸ ਲਈ ਕਲੈਕਸ਼ਨਾਂ ਹੁਣ ਥੋੜ੍ਹੀਆਂ ਬਹੁਤ ਆਫਰਾਂ 'ਤੇ ਆਉਂਦੀਆਂ ਨੇ ਅਤੇ ਇਹੀ ਹੁਣ ਕਲੈਕਸ਼ਨਾਂ ਜਿਹੜੀਆਂ ਚੱਲ ਰਹੀਆਂ ਨੇ ਅਲਰਬੀਹਾ ਬ੍ਰੈਂਡ ਦੀਆਂ, ਬਹੁਤ ਜ਼ਿਆਦਾ ਆਫਰਾਂ 'ਤੇ ਆਈਆਂ ਨੇ। 430 ਰੁਪਿਆਂ ਦੇ ਵਿੱਚ ਹੈ ਤੁਹਾਨੂੰ ਪਸ਼ਮੀਨਾ ਦਾ ਟੋਪ, ਬਾਟਮ ਐਂਡ ਦੁਪੱਟੇ ਦਾ ਪੂਰਾ ਸੂਟ ਮਿਲ ਜੇਗਾ। ਇਹੀ ਸੂਟ ਜਦੋਂ ਫੁੱਲ ਵਿੰਟਰ ਹੁੰਦੀ ਹੈ ਉਦੋਂ 600 ਜਾਂ 650 ਦੀ ਰੇਂਜ ਵਿੱਚ ਆਉਂਦਾ, ਬਟ ਹੁਣ ਇਹ ਕਿ ਆਫਰ ਲੱਗੀ ਹੈ ਅਤੇ ਆਫਰ ਦੇ ਕਰਕੇ 50% ਲੈਸ 'ਤੇ ਸਾਰੇ ਸੂਟ ਆਏ ਨੇ। ਰੰਗ ਇਹਦੇ ਵਿੱਚ 15 ਨੇ ਅਤੇ ਸਾਰੇ ਹੀ ਰੰਗ ਜਿਹੜੇ ਨੇ ਬਹੁਤ ਪਿਆਰੇ ਨੇ। ਬਾਟਮ ਵੀ ਪੋਲਕਾ ਡੋਟ ਨਾਲ ਆਏਗਾ, ਪਲੇਨ ਨਹੀਂ ਆਏਗਾ ਬਾਟਮ ਵੀ। ਇਹ ਵਾਲੇ ਟੋਪ ਐਂਡ ਬਾਟਮ ਵਿੱਚ ਅੱਜ ਕੱਲ੍ਹ ਖੀਨ ਖਾਬ ਫੈਬਰਿਕ ਬਹੁਤ ਜ਼ਿਆਦਾ ਟਰੈਂਡ ਕਰ ਰਿਹਾ। ਇਹ ਜਿੰਨੇ ਵੀ ਸੂਟ ਹੁਣ ਟੋਪ ਐਂਡ ਬਾਟਮ ਦੇ ਚੱਲ ਰਹੇ ਨੇ, ਖੀਨ ਖਾਬ ਫੈਬਰਿਕ ਦੇ ਨਾਲ ਆਉਣਗੇ। 2.5 ਮੀਟਰ ਦੀ ਸ਼ਰਟ 2.5 ਮੀਟਰ ਦੇ ਬਾਟਮ ਦੇ ਨਾਲ ਆਉਣਗੇ। ਖੀਨ ਖਾਬ ਬਰੋਕਟ ਦੀ ਸ਼ਰਟ, ਬਰੋਕਟ ਦਾ ਬਾਟਮ ਖੀਨ ਖਾਬ ਵਿੱਚ ਆਏਗਾ, ਕਰੇਪ ਦਾ ਬਾਟਮ ਆਏਗਾ। ਪ੍ਰਾਈਜ਼ ਇਹਦਾ 1000 ਰੁਪਏ ਹੈ। ਚਾਰ ਰੰਗ ਇਹਦੇ ਵਿੱਚ ਅਵੇਲੇਬਲ ਨੇ, ਚਾਰੋਂ ਰੰਗ ਬਹੁਤ ਪਿਆਰੇ ਨੇ, ਸੋਹਣੇ ਨੇ।
ਖੀਨ ਖਾਬ ਹੀ ਟਰੈਂਡ ਕਰ ਰਿਹਾ ਤੇ ਇਸ ਲਈ ਖੀਨ ਖਾਬ ਦੇ ਫੈਬਰਿਕ ਦੇ ਨਾਲ ਇਹ ਵਾਲੇ ਸੂਟ ਜਿਹੜੇ ਸਪੈਸ਼ਲ ਆਏ ਨੇ, ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ। ਇਹ ਵੀ ਖੀਨ ਖਾਬ ਵਿੱਚ ਹੀ ਤੁਹਾਨੂੰ ਮਿਲੇਗਾ। ਟੌਪ ਤੁਹਾਨੂੰ 2.5 ਮੀਟਰ ਦਾ ਮਿਲੇਗਾ, ਬਾਟਮ ਵੀ ਤੁਹਾਨੂੰ 2.5 ਮੀਟਰ ਦਾ ਮਿਲੇਗਾ। ਪੰਜ ਰੰਗ ਇਹਦੇ ਵਿੱਚ ਆਏ ਨੇ, 1000 ਰੁਪਏ ਦਾ ਰੇਟ ਹੈ। ਖੀਨ ਖਾਬ ਇਹਦਾ ਫੈਬਰਿਕ ਹੈ, ਨਾਲ ਬਰੋਕਟ ਦੇ ਉੱਤੇ ਪੈਟਰਨ ਜਿਹੜਾ ਕਢਾਈ ਹੋਈ ਹੈ, ਉਹ ਨਾਲ ਇਹਦੇ ਦਿੱਤੀ ਹੋਈ ਹੈ। ਇਹ ਜਿਹੜੀਆਂ ਕਲੈਕਸ਼ਨਾਂ ਨੇ 4, 5 ਜਾਂ 6 ਰੰਗਾਂ ਵਿੱਚ ਆਉਂਦੀਆਂ ਨੇ। ਇਹਨਾਂ ਦਾ ਜਿਹੜਾ ਦੋਨੋਂ ਪਹਿਲਾਂ ਵੀ ਕਲੈਕਸ਼ਨ ਤੇ ਹੁਣ ਵੀ, ਇਹਨਾਂ ਦੋਨਾਂ ਦਾ ਹੀ ਰੇਟ 1000 ਰੁਪਏ ਹੈ। 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦਾ ਤੁਹਾਨੂੰ ਬਾਟਮ ਮਿਲੇਗਾ। ਸਪੈਸ਼ਲ ਆਫਰ ਹੈ, ਮਾਈਕਰੋ ਵੈਲਵਟ ਦਾ ਸੂਟ ਤੁਹਾਨੂੰ ਮਿਲੇਗਾ 2.5 ਮੀਟਰ ਸ਼ਰਟ ਦੇ ਨਾਲ, ਸੀਕੁਐਂਸ ਵਰਕ ਦੇ ਨਾਲ। ਬਾਟਮ ਤੁਹਾਨੂੰ ਪਲੇਨ ਓਰੀਜਨਲ ਬਹੁਤ ਹੀ ਪਿਆਰਾ ਪਿਓਰ ਵੈਲਵਟ ਦਾ ਮਿਲੇਗਾ ਤੇ ਸ਼ਿਮਰ ਦਾ ਫੁੱਲ ਫੋਰ ਸਾਈਡਡ ਲੈਸ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਇਹਦਾ ਰੇਟ ਸਿਰਫ ਤੇ ਸਿਰਫ 1000 ਰੁਪਏ ਹੈ। ਇਹ ਵਾਲਾ ਸੂਟ ਵੀ ਤੁਹਾਨੂੰ ਖੀਨ ਖਾਬ ਵਿੱਚ 6 ਰੰਗਾਂ ਵਿੱਚ ਮਿਲ ਜੇਗਾ। ਸ਼ਰਟ ਐਂਡ ਬਾਟਮ the fabric, 2.5 metre the shirt, 2.5 metre the bottom. Shirt the fabric ਖੀਨ ਖਾਬ ਹੈ, ਬਾਟਮ ਦਾ ਫੈਬਰਿਕ ਪਿਓਰ ਕਰੇਪ ਹੈ। 1000 ਰੁਪਏ ਦਾ ਰੇਟ ਹੈ। ਇਹ ਵੀ ਤੁਹਾਨੂੰ ਸੂਟ ਜਿਹੜੇ 1000 ਰੁਪਿਆਂ ਦੇ ਵਿੱਚ ਮਿਲ ਜਾਣਗੇ। ਇਹਨਾਂ ਵਿੱਚ ਵੀ ਮੇਰੇ ਕੋਲ ਪੰਜ ਰੰਗ ਨੇ, ਪੰਜੇ ਹੀ ਰੰਗ ਬਹੁਤ ਪਿਆਰੇ ਨੇ, ਸੋਹਣੇ ਨੇ, ਡਿਜ਼ਾਈਨ ਬੜੇ ਪਿਆਰੇ ਬਣੇ ਹੋਏ ਨੇ। ਹਰ ਇੱਕ ਦੀ ਚੋਇਸ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਡਿਜ਼ਾਈਨ ਜਿਹੜੇ ਨੇ ਉਹ ਰੱਖੇ ਗਏ ਨੇ। ਇਹ ਵਾਲੇ ਬਰੋਕਟ ਬਨਾਰਸੀ ਸਟਾਈਲ ਦੀ ਕਲੈਕਸ਼ਨ ਆਈਆਂ। 5 ਮੀਟਰ ਦਾ ਤੁਹਾਨੂੰ ਬ੍ਰਾਂਡਡ ਸੂਟ ਮਿਲੇਗਾ ਸਿਰਫ ਤੇ ਸਿਰਫ 430 ਰੁਪਿਆਂ ਦੇ ਵਿੱਚ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਰੰਗ ਇਹਦੇ ਵਿੱਚ ਜਿਹੜੇ ਕਿ ਚਾਰ ਹੈਗੇ ਨੇ। ਬਾਕੀ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਲਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.